ਕਮੀ ਬਾਣੀ 'ਚ ਨਹੀਂ, ਕਮੀ ਸਾਡੇ ਮੰਨਣ ਵਿੱਚ ਹੈ।
ਮੰਨਣ ਵਿੱਚ?
ਹਾਂਜੀ। ਮੰਨਣ ਦਾ ਅਰਥ ਸਿਰਫ ਸਿਰ ਝੁਕਾ ਦੇਣਾ ਨਹੀਂ। ਮੰਨਣ ਦਾ ਅਰਥ ਹੈ ਗੁਰੂ ਦੇ ਉਪਦੇਸ਼ ਨੂੰ, ਹੁਕਮ ਨੂੰ ਹਿਰਦੇ ਵਿੱਚ ਵਸਾਉਣਾ ਤੇ ਉਸ ਮੁਤਾਬਿਕ ਆਪਣਾ ਜੀਵਨ ਬਦਲਣਾ। ਜਦੋਂ ਅਸੀਂ ਸਿਰਫ ਰਸਮਾਂ ਕਰਦੇ ਹਾਂ, ਪਰ ਜੀਵਨ ਉਸੇ ਤਰ੍ਹਾਂ ਚੱਲਦਾ ਰਹਿੰਦਾ ਹੈ, ਜਦੋਂ ਅਸੀਂ ਗੁਰਬਾਣੀ ਨੂੰ ਸੱਚਮੁੱਚ ਆਪਣੇ ਜੀਵਨ ਦਾ ਆਧਾਰ ਨਹੀਂ ਬਣਾਉਂਦੇ।
ਹਾਂ, ਉਹ ਸ਼ਬਦ ਆਧਾਰ ਬਹੁਤ ਅਹਿਮ ਹੈ।
ਜੀ, ਜਦੋਂ ਤੱਕ ਉਹ ਆਧਾਰ ਨਹੀਂ ਬਣਦੀ, ਉਦੋਂ ਤੱਕ ਸਾਨੂੰ ਉਸ ਦੀ ਪੂਰੀ ਸ਼ਕਤੀ ਦਾ ਅਨੁਭਵ ਨਹੀਂ ਹੁੰਦਾ। ਫਿਰ ਮਨ ਡੋਲਦਾ ਹੈ, ਕਮਜ਼ੋਰ ਰਹਿੰਦਾ ਹੈ ਤੇ ਬਾਹਰ ਸਹਾਰੇ ਲੱਭਦਾ ਹੈ। ਯਾਦ ਰੱਖੋ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਸ਼ਰਤ ਮੰਨਣ ਦੀ ਲੱਗੀ ਹੋਈ ਹੈ।
ਇਹ ਬਹੁਤ ਬਹੁਤ ਸਪਸ਼ਟ ਗੱਲ ਹੈ ਤੇ ਇਸ ਮੰਨਣ ਵਿੱਚ ਸ਼ਾਇਦ ਗੁਰਬਾਣੀ ਪ੍ਰਤੀ ਅਦਬ, ਸਤਕਾਰ ਉਹ ਵੀ ਸ਼ਾਮਿਲ ਹੈ। ਜਦੋਂ ਅਸੀਂ ਦੇਖਦੇ ਹਾਂ ਕਿ ਸਾਡੇ ਗੁਰੂ ਸਾਹਿਬਾਨ ਖੁਦ ਕਿੰਨਾ ਸਤਕਾਰ ਕਰਦੇ ਸਨ, ਸਾਨੂੰ ਵੀ ਪ੍ਰੇਰਣਾ ਮਿਲਦੀ ਹੈ।
ਯਕੀਨਨ, ਯਕੀਨਨ।